ਕਿੱਥੋਂ ਮੇਰਾ ਸਾਲਾ ਜਟਵੈੜਾ ਨਾ ਬਾਹ ਪਿਆ। ਕਣਕ ਬੀਜ ਲਿਆ, ਕਣਕ ਵੱਢ ਲਿਆ।
ਓ ਖੋਲ ਦੇ, ਤੇਰਾ ਬੇੜਾ ਬਹਿ ਜਾ ਓਏ।
ਘੈਂਟ ਜੀ ਕਬੂਤਰੀ ਫਸਾ ਲੈਂਦਾ, ਵਾਹ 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 ਕਰਕੇ ਉਹਦੇ ਨਾਲ ਪਿਆਰ ਕਰਦਾ। ਓ ਹੈਗਾ, ਓ ਹੈਲੋ। ਭਗਵੰਤ ਮਾਨ ਸਰਕਾਰ ਤਾਂ ਹੁਣ ਤੇਰੇ ਕਿਤੇ ਭਗਵੰਤ ਮਾਨ ਨੇ ਛੋਲੇ ਨਾ ਬੀਜ ਦੇ ਕਿਤੇ ਦੀ ਮੇਰ ਦੇ ਕਿਤੇ ਗੱਲੇ ਗਲੇਰੀਆਂ ਜੀ। ਚਾਚਾ ਅਰਸ਼ ਕਰ ਗਿਆ।
ਨਾ ਉਹ ਕਿਹੜੇ ਜਨਮ ਦਾ ਬਦਲਾ ਲੈ ਲਿਆ ਉਹ ਮੇਰੇ ਹੱਥ ਵਾਲਿਆਂ ਦਾ ਕੋਈ।
ਓ ਕੋਈ ਨਹੀਂ, ਬਚ ਗਿਆ, ਬਚ ਗਿਆ, ਆ ਜਾ।
ਹਾਏ ਓਏ,
ਮੇਰੇ ਚਾਚਾ ਚਾਚਾ ਕਹਿੰਦੇ ਦਾ ਮੂੰਹ ਨਹੀਂ ਸੀ ਚੱਕ ਗਿਆ। ਚੱਲ ਕੋਈ ਨਹੀਂ, ਓ ਚਾਚਾ ਕੋਈ ਨਹੀਂ, ਹੱਸਦਾ ਸੀ ਓਏ, ਓਏ ਹੱਸਦਾ ਸੀ ਚਾਚਾ।
ਕਰ ਸਿੱਟ, ਕਰ ਸਿੱਟ, ਕਰ ਕਰ
ਜੇ ਮੇਰੇ ਦਿਲ ਚ ਹੁੰਦਾ ਮੈਂ ਵਿੱਚੇ ਹੀ ਨੱਪ ਦਿੰਦਾ। ਮੇਰੇ ਦਿਲ ਚ
ਸਾਰੇ ਵਾਧੇ ਘੱਟ।
ਅੱਕ ਗਏ ਓਏ, ਅੱਕ ਗਏ ਮੇਰੇ ਸਾਲੇ, ਅੱਕ ਗਏ। ਹਾਏ ਓਏ ਰੱਬਾ, ਓਏ ਕੀ ਕਰੀਏ ਕੀ ਨਾ ਕਰੀਏ। ਤੇ ਹੋਰ ਯਾਰ ਮੇਰਾ ਸਾਲਾ ਪੰਜ ਪੰਜ ਪੂਰੇ ਹੀ ਨਹੀਂ ਹੁੰਦੇ। ਯਾਰ ਗੱਲ ਛੇਣੇ ਕਤੇ ਹੋਇਆ ਕਤੇ ਹੋਇਆ, ਹਰ ਸਾਲ ਉਹੀ ਜੱਬ। ਪਹਿਲਾਂ ਕਣਕ ਬੀਜ ਲਓ, ਫਿਰ ਪਾਣੀ ਲਾ ਲਓ, ਫਿਰ ਰੇਹ ਪਾ ਲਓ, ਫਿਰ ਵੱਢ ਲਓ, ਫਿਰ ਤੂੜੀ ਬਣਾ ਲਓ, ਫਿਰ ਝੋਨਾ ਬੀਜ ਲਓ, ਝੋਨਾ ਪਾਲ ਲਓ, ਵੱਢ ਲਓ, ਫਿਰ ਕਣਕ ਬੀਜ ਲਓ। ਕਤੇ ਹੋਇਆ ਕਤੇ ਹੋਇਆ, ਹਰ ਸਾਲ ਮੇਰਾ ਸਾਲਾ ਇਹੀ ਕੰਮ ਨਹੀਂ ਮੁੱਕਦਾ। ਤੇ ਹੋਰ ਯਾਰ ਕਿਹੜੇ ਭੈਣ ਨੇ ਪੰਜ ਪੰਜ ਚ ਯਾਰ ਐਮ ਨਾ ਕਰੀਏ ਰਿਸ਼ਤਾ, ਚੱਕੋ ਮੰਜੇ, ਠੀਕ ਹੈ ਨਾ? ਤੇ ਹੋਰ ਯਾਰ ਕਾਹਦਾ ਯਾਰ ਮੇਰੇ ਸਾਹ ਕਹਿਲੇ ਕਹਿਲੇ, ਓ ਕਹਿਲੇ ਕਹਿਲੇ, ਓਏ ਓ ਕਹਿਲੇ, ਗੱਲ ਸੁਣ, ਤੇਰਾ ਕੋਈ ਦਿਮਾਗ ਹੈ? ਹੈਂ ਕੋਈ ਨਹੀਂ ਹੈਗਾ ਤੇਰਾ? ਤੂੜੀ ਬਣਾ ਲੈ, ਕਣਕ ਮੰਡੀ ਛੱਟ ਲਓ, ਤੂੜੀ ਬਣਾ ਲਓ, ਕਣਕ ਮੰਡੀ ਛੱਟ ਲਓ, ਫੇਰ ਇਹਨੂੰ ਪਸ਼ੂਆਂ ਨੂੰ ਪਾ ਲਓ, ਫੇਰ ਇਹਨਾਂ ਦਾ ਦੁੱਧ ਪੀ ਲਓ। ਨਹੀਂ ਕਤੇ ਹੋਇਆ ਤਾਂ ਜੱਟ ਤਾਂ ਚਾਂਬਲੇ ਵੇ ਆ। ਹਰ ਸਾਲ ਹੀ ਕਣਕ ਬੀਜ ਲਈ, ਹਰ ਸਾਲ ਹੀ ਝੋਨਾ ਬੀਜ ਲਿਆ। ਕਤੇ ਹੋਇਆ ਚੱਲ ਬੰਦਾ ਕਣਕ ਲਾ ਲਈ, ਕਤੇ ਹੋਇਆ ਝੋਨਾ ਲਾ ਲਿਆ। ਚੱਲ ਯਾਰ ਭੈਣ ਮਰਾਵੇ ਟਾਂਟਾ ਖੜ ਕੇ ਕੰਮ ਨਹੀਂ ਨਿਬੜਨੇ। ਲੈ ਕਰਨੈਲ ਸਿਆਂ ਹਿੱਸਾ। ਆਏ ਹਾਏ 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 ਰੱਬਾ, ਕਿਹੜੀ ਜ਼ਿੰਦਗੀ 'ਚ ਫਸ ਗਏ ਮੇਰੇ ਸਾਲੇ ਦੇ। ਓਏ ਹੋਰ ਯਾਰ ਕਿੱਥੋਂ ਮੇਰਾ ਸਾਲਾ ਜਟਵੈੜਾ ਨਾ ਬਾਹ ਪਿਆ। ਕਣਕ ਬੀਜ ਲਿਆ, ਕਣਕ ਵੱਢ ਲਿਆ, ਹੁਣ ਪਨੀਰੀ ਬੀਜ ਲਿਆ, ਬੰਦੇ ਇਕੱਠੇ ਕਰ ਲਿਆ, ਝੋਨੇ ਲਾ ਲਾ। ਕਾਹਦੀ ਜ਼ਿੰਦਗੀ ਆ ਇਨਸਾਨ ਵਾਲੀ? ਹਾਏ ਹਾਏ ਹਾਏ, ਜੇ ਕਦੇ ਮੈਂ ਜਾਨਵਰ ਹੁੰਦਾ, ਫਰਜ਼ ਕਰ ਲਾ ਮੈਂ ਗੋਲਾ ਕਬੂਤਰ ਹੁੰਦਾ, ਆਰਾਮ ਨਾਲ ਕਿਤੇ ਦਾਣੇ ਚੁਗਦਾ, ਬਿੱਠ ਕਰਦਾ, ਆਰਾਮ ਨਾਲ ਪੈ ਜਾਂਦਾ, ਦਾਣਾ ਚੁਗਦਾ, ਬਿੱਠ ਕਰਦਾ, ਆਰਾਮ ਨਾਲ ਪੈ ਜਾਂਦਾ। ਕਹਿੰਦਾ ਕਿਤੇ ਨਾ ਕਿਤੇ ਜਾ ਕੇ ਦਰਖਤ ਤੇ ਆਲਣਾ ਪਾ ਲੈਂਦੇ, ਇੱਕ ਘੈਂਟ ਜੀ ਕਬੂਤਰੀ ਫਸਾ ਲੈਂਦਾ, ਵਾਹ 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 ਕਰਕੇ ਉਹਦੇ ਨਾਲ ਪਿਆਰ ਕਰਦਾ, ਉਹ ਆਂਡੇ ਧਰਦੀ, ਬੱਚੇ ਪੈਦਾ ਕਰਦੇ। ਦਾਣੇ ਦਾ ਮੇਰੇ ਸਾਲੇ ਜਿੱਥੋਂ ਮਰਜ਼ੀ ਚੁਗ ਲੈ ਆਰਾਮ ਨਾਲ, ਠੀਕ ਹੈ ਨਾ? ਜਾਨਵਰਾਂ ਵਾਲੀ ਜ਼ਿੰਦਗੀ ਨਜ਼ਾਰਾ। ਨਾ ਮੇਰੇ ਸਾਲਿਆਂ ਨੇ ਕਣਕ ਬੀਜਣੀ, ਨਾ ਵੱਢਣੀ, ਨਾ ਤੂੜੀ ਬਣਾਉਣੀ, ਨਾ ਕਿਸੇ ਦਾ ਪੈਸਾ ਲੈਣਾ, ਨਾ ਕਿਸੇ ਦਾ ਪੈਸਾ ਦੇਣਾ। ਜਾਨਵਰਾਂ ਦੀ ਜ਼ਿੰਦਗੀ 'ਚ ਨਜ਼ਾਰਾ।
ਘੈਂਟ ਜੀ ਕਬੂਤਰੀ ਫਸਾ ਲੈਂਦਾ। ਤੂੰ ਤੁਹਾਨੂੰ ਕਹੂੰ ਅਗਲੇ ਜਨਮ 'ਚ ਨਾ ਤੂੰ ਕਬੂਤਰੀ ਬਣੀ, ਮੈਂ ਕਬੂਤਰ, ਦੋਨੇ ਜਣੇ ਚੰਜ ਚਿੱਜ ਫਸਾ ਕੇ ਪਿਆਰ ਕਰਿਆ ਕਰਾਂਗੇ। ਨਜ਼ਾਰੇ ਆਉਂਦੇ। ਓਏ ਹੋਰ ਯਾਰ ਕਰਨੈਲ ਸਿਆਂ, ਇਹਨਾਂ ਜੜਵੈਣਾ ਨੇ ਨਾ ਧਰਤੀ ਦਾ ਵੀ ਸੱਤਿਆਨਾਸ਼ ਕਰਤਾ। ਨਹੀਂ ਜਾਨਵਰ ਬਣ ਕੇ ਕਰਾਂਗੇ ਕੀ ਡੂਡਣ? ਮੇਰੇ ਸਾਲਿਆਂ ਨੇ ਸਾਰੇ ਦਰਖਤ ਵੱਢ ਤੇ, ਆਲਣਾ ਕਿੱਥੇ ਪਾਊਂ ਹੈਂ? ਆਲਣਾ ਪਾਉਣ ਨੂੰ ਵੀ ਤਾਂ ਦਰਖਤ ਚਾਹੀਦੇ ਆ, ਹਵਾ ਚਾਹੀਦੀ ਆ। ਦਰਖਤ ਤਾਂ ਮੇਰੇ ਸਾਲਿਆਂ ਨੇ ਸਾਰੇ ਪੱਟ ਤੇ। ਫਿਰ ਮੇਰੇ ਸਾਲੇ ਧਰਤੀ 'ਚੋਂ ਪਾਣੀ ਖਿੱਚੀ ਜਾਂਦੇ ਆ, ਹਰ ਸਾਲ ਪਾਣੀ ਵੀ ਮਾਰਿਆ ਨੇੜੇ, ਠੀਕ ਹੈ ਨਾ? ਕਾਹਦਾ ਯਾਰ ਕਾਹਦਾ, ਹੁਣ ਆਊ ਆਉਣ ਸਾਰ ਬੜਕੂ, ਗਾਲਾਂ ਕੱਢੂ ਪਿਆ, ਸੀਜ਼ਨ ਦਾ ਟਾਈਮ ਹੈ। ਨਹੀਂ ਹੁਣ 3 ਦਿਨ ਹੋ ਗਏ ਟਰੈਕਟਰ ਤੇ ਮੇਰੇ ਸਾਲੇ ਮੇਰੇ ਸੰਨ ਲੱਗੇ ਪਏ ਐ, ਇਹਨਾਂ ਨੂੰ ਤੂੜੀਆਂ ਬਣਾਉਣ ਦੀ ਪਈ ਐ। ਲੈ ਸੀਜ਼ਨ ਦੇ ਨਾ ਹੋਵੇ ਤਾਂ ਇਹ ਹੋਰ। ਹਾਏ ਹਾਏ ਸੌਂ ਜਾ ਮਨਾ, ਹਾਏ ਹਾਏ ਕਦੇ ਭੂਟੋ ਆ ਜੇ ਸੁਪਨੇ 'ਚ। ਹਾਏ ਹਾਏ
ਓਏ
ਕੀ ਹੋ ਗਿਆ?
ਉੱਠ,
ਕਿਉਂ ਕੀ ਗੱਲ ਹੈ?
ਸੁੱਤਾ ਪਿਆ ਮੇਰਾ ਸਾਲਾ। ਮੈਂ ਗੇੜਾ ਲਾ ਕੇ ਮੁੰਡਿਆ, ਟਰਾਲੀ ਤਾਂ ਭਰੀ ਨਹੀਂ ਤੇ।
ਕੀ ਗੱਲ ਹੈ? ਰਾਮ ਵੀ ਨਾ ਕਰ ਗਏ ਹੈ, ਰਾਮ ਵੀ ਨਾ ਕਰ ਗਏ।
ਰਾਮ ਵੀ ਨਾ ਕਰੀ, ਰਾਮ ਕਰ ਲਈ, ਪਰ ਹੁਣ ਰਾਮ ਕਰਨ ਦਾ ਟਾਈਮ ਥੋੜੀ ਐ।
ਟਾਈਮ ਥੋੜੀ ਹੁਣ ਮੈਂ ਮੁੱਲ ਖਰੀਦਿਆ ਚਾਚਾ, ਹੱਕਦਿਆਂ ਨੂੰ ਹਗਾਣ ਨਹੀਂ, ਖਾਂਦਿਆਂ ਨੂੰ ਖਾਣ ਨਹੀਂ।
ਓਏ ਓਏ ਮੇਰਿਆ ਸਾਲਿਆ, ਹਾੜੀ ਦੇ ਟਾਈਮ ਨਹੀਂ ਇਹੋ ਜਿਹਾ ਕੁਛ ਕਰੀਦਾ ਹੁੰਦਾ, ਵਾਢੀਆਂ ਦਾ ਟਾਈਮ ਹੈ।
ਉਹ ਕਿਉਂ? ਹਾਂ ਨਾ ਤੂੰ ਤਾਂ ਫਿਰ ਹਰ ਸਾਲ ਹੀ ਬੀਜ ਲੈਨਾ, ਹਰ ਸਾਲ ਹੀ ਕਣਕ ਜੀ ਬੀਜ ਲੈਨਾ, ਤੇਰਾ ਤਾਂ ਹਰ ਸਾਲ ਹੀ ਨਹੀਂ ਟਾਈਮ ਹੁੰਦਾ।
ਹਾਂ ਕੀ ਮੈਂ ਲੱਤਾਂ ਲਾਉ।
ਕਚੇ ਹੋਇਆ ਕਣਕ ਬੀਜ ਲਈ, ਕਚੇ ਹੋਇਆ ਝੋਨਾ ਬੀਜ ਲਿਆ, ਤੂੰ ਤਾਂ ਹਟਦਾ ਹੀ ਨਹੀਂ ਫਿਰ।
ਮੇਰੀ ਗੱਲ ਸੁਣ ਲੈ, ਜਿਹੜਾ ਹਾੜੀ ਦਾ ਟਾਈਮ ਆ ਤੈਨੂੰ ਐ ਪਤਾ ਕਿੰਨਾ ਕਿੰਨਾ ਜ਼ਰੂਰੀ ਹੁੰਦਾ ਕਿਸਾਨਾਂ ਲਈ।
ਹੈਂ ਹੁੰਦਾ ਜ਼ਰੂਰੀ ਹੈ।
ਜਿਹੜਾ ਬੁੜੀ ਮਰ ਗਈ ਸੀ ਕਿਸੇ ਦੀ, ਉਹਨਾਂ ਨੇ ਭੜੋਲੇ 'ਚ ਪਾ ਕੇ ਰੱਖ ਲਈ ਸੀ ਹਾੜੀ ਦੇ ਟਾਈਮ ਤੇ, ਵੀ ਬਾਅਦ 'ਚ ਸੈਂਤ ਲਾਂਗੇ।
ਹਾਂ ਉਦੋਂ ਬਲਦ ਹੁੰਦੇ ਸੀ, ਉਦੋਂ ਸਾਧਨ ਨਹੀਂ ਸੀ ਤਾਂ ਸੀ। ਹੁਣ ਤਾਂ 15 ਮਿੰਟਾਂ 'ਚ ਅਗਲਾ ਜ਼ਮੀਨ ਵੀ ਬਾਹ ਬੀਜ ਲੈਂਦਾ, ਉਦੋਂ ਇਹਦਾ ਬਲਦਾਂ ਮੌਕਿਆਂ ਤੇ ਕੰਮ ਸੀ। ਇਹ ਜੇਣ ਦੇ ਤੂੰ
ਓਏ ਚੰਗਾ, ਮੇਰੀ ਗੱਲ ਸੁਣ ਲੈ, ਲੱਤਾਂ ਪੈਣਗੀਆਂ ਤੇਰੇ। ਮੈਂ ਗੇੜਾ ਲਾ ਕੇ ਆ ਗਿਆ, ਟਰਾਲੀ ਦਾ ਭਰੀ ਨੀ ਯਾਰ, ਕਿਉਂ ਫੁੱਦੂ ਗੱਲਾਂ ਕਰਦਾ ਹੁੰਦਾ ਯਾਰ ਤੂੰ ਯਾਰ।
ਭਰ ਦਿੰਦਾ ਯਾਰ, ਭਰ ਦਿੰਦਾ, ਠੀਕ ਹੈ ਨਾ? ਆਹ ਵਿੱਚ ਗਾਜਰ ਗੁੱਲਿਆ ਜਾਂ ਮਸਾਂ ਪਾਇਆ ਵਿੱਚ, ਮੈਂ ਨਾਲ ਪਵਾ ਕੇ ਜਾਇਆ ਕਰ।
ਹੁਣ ਮੈਂ ਉਧਰ ਗੇੜੇ ਲਾਵਾਂ ਕਿ ਨਾਲ ਪਾਵਾਂ? ਭਾਈ ਦਾ 4-5 ਕਿਲੋਮੀਟਰ ਪਿੰਡ ਆ ਯਾਰ,
ਤੇ ਫਿਰ ਮੈਂ ਹੁਣ ਟਰੈਕਟਰ ਚਲਾਵਾਂ ਕਿ ਮੈਂ ਵਿੱਚ ਗਾਜਰ ਗੁੱਲਿਆ ਜਾਂ ਵਿੱਚ ਪਾਵਾਂ ਯਾਰ?
ਇਹਦਾ ਸਿੱਧਾ ਸਿੱਧਾ ਚਲਾਉਣਾ, ਉੱਥੇ ਬੱਖੀਆਂ ਤੜਾਉਂਦਾ ਜਾਂਦਾ ਮੈਂ, ਸਾਰੇ ਰਾਹ ਉਖਲੀਆਂ ਨੇ ਨਹੀਂ ਮੈਂ ਚਲਾਵਾਂ।
ਬੱਕਿਆ ਤੇ ਮੈਂ ਜਾ ਤੂੰ ਚਲਾ ਲਿਆ, ਤੂੰ ਚਲਾ ਲਿਆ, ਮੈਂ ਤਾਂ ਗੱਲ ਗਲਵਾਰੀਆਂ ਰੋਟੀ ਲਿਆਇਆ।
ਉਧਰੋਂ ਬੇੜਾ ਬਹਿ ਗਿਆ ਭਗਵੰਤ ਮਾਨ ਸਰਕਾਰ ਦਾ, ਸੜਕ ਨਹੀਂ ਬਣਾਉਂਦੀ, ਸਾਰੀ ਸੜਕਾਂ 'ਚ ਉਖਲੀਆਂ ਪਈਆਂ ਪਈਆਂ ਨੇ ਡੇਡੀਆਂ। ਮੰਜਾ ਮੇਰੇ ਸਾਲੇ ਨੇ ਲਿਆ ਕੇ ਵੱਢ ਚੜਾ ਲਿਆ।
ਭਗਵੰਤ ਮਾਨ ਸਰਕਾਰ ਤਾਂ ਹੁਣ ਤੇਰੇ ਕਿਤੇ ਭਗਵੰਤ ਮਾਨ ਨੇ ਛੋਲੇ ਨਾ ਬੀਜ ਦੇ ਕਿਤੇ ਮੇਰ ਦੇ ਕਿਤੇ ਗੱਲੇ ਗਲੇਰੀਆਂ ਜੀ ਚਾਚਾ।
ਲੈਣਾ ਬੀਜ ਨੇ ਹੋਰ ਆ ਮੰਜਾ ਕੌਣ ਰੱਖ ਕੇ ਉਧਰ?
ਏ ਮੰਜਾ ਤੂੰ ਰੱਖ, ਮੰਜਾ ਮੈਂ ਰੱਖਾਂ।
ਤੂੰ ਰੱਖਣਾ ਹੋਰ ਰੱਖ। ਗੱਲ ਸੁਣ ਲੈ ਓਏ, ਟਰਾਲੀ ਚਲਾ ਬੈਠ ਟਰੈਕਟਰ ਦੇ।
ਹੋ ਹਾਂ
ਹਾਂ ਕਿ ਟਰਾਲੀ ਭਰ ਯਾਰ ਛੇਤੀ ਛੇਤੀ,
ਉਹ ਗਾਜਰ ਗੁੱਲਾ ਜਾਂ ਚੱਜ ਨਾ ਪਵਾ, ਵਿੱਚ ਪਿਆ ਨਹੀਂ।
ਪਾਇਆ ਦਾ ਪਿਆ ਯਾਰ।
ਉਹ ਨਹੀਂ ਚੱਜ ਨਾ ਪਵਾ।
ਹੋਰ ਵਿੱਚ ਕਿਵੇਂ ਪਊਗਾ? ਪਿਆ ਤਾਂ ਪਿਆ।
ਉਹ ਚੱਜ ਨਾਲ ਨਹੀਂ ਪਿਆ ਵਾ, ਡੈਕ ਮਾਰਦਾ ਪ੍ਰਾਹੁਣਿਆ, ਡੈਕ ਮਾਰਦਾ ਇਹ।
ਉਹ ਪਿਆ ਪਿਆ।
ਨਹੀਂ ਠੀਕ ਆ ਗੱਲ ਆਇਆ ਕਰਨਾ ਇਹਨੂੰ ਮੇਰੇ ਸਾਲੇ ਨੂੰ ਨਾ ਵਿੱਚ ਵਾੜ ਕੇ ਤੇ ਵਿੱਚ ਸੱਟ ਤੇ ਇਹਦੇ ਕਰਦਾ, ਫੇਰ ਲੋਟ ਆਊਗਾ। ਜਿਹੜੇ ਮੇਰੇ ਬਦਲੇ ਲੈਂਦਾ ਨਾ, ਇਹਦੇ 100 ਗੁਣਾ ਬਦਲਾ ਲੈ। ਜੱਟ ਤੇ ਲੋਹਾ ਕੁੱਟੇ ਹੀ ਲੋਟ ਆਉਂਦੇ ਆ ਮੇਰੇ ਸਰ। ਚਾਚਾ ਵਿੱਚ ਵੜ ਕੇ ਯਾਰ ਐ ਕਿਵੇਂ ਹੋ ਜੂ ਯਾਰ ਚਾਚਾ?
ਓਏ ਠੀਕ ਆ ਕਹਿ ਲਿਆ, ਮੇਰੀ ਗੱਲ ਸੁਣ ਲੈ, ਚੰਗਾ ਭਲਾ ਠੀਕ ਆ, ਤੂੰ ਟਰੈਕਟਰ
ਨਹੀਂ ਠੀਕ, ਤੂੰ ਵਿੱਚ ਵੜ ਮਾੜਾ ਜਿਹਾ ਕਰ।
ਓਏ ਕਿੱਧਰ ਵਿੱਚ ਵੜਾ ਯਾਰ?
ਓ ਯਾਰ ਵਿੱਚ ਵੜ ਕੇ ਦੇਖ ਲੈ ਯਾਰ।
ਠੀਕ ਤਾਂ ਹੈਗਾ ਯਾਰ।
ਨਹੀਂ ਗਾ ਠੀਕ ਆਏ ਕਾਹਨੂੰ ਚਾਚਾ ਯਾਰ, ਤੂੰ ਹਰਦਾ ਨਹੀਂ ਹੁੰਦਾ।
ਓਏ ਤੂੰ ਆਉਣਾ ਆ ਜਾ ਯਾਰ।
ਓਏ ਆਉਣਾ ਯਾਰ, ਆਉਣਾ, ਹੁਣ ਮੈਂ ਆਉਣਾ ਹੀ ਹੋਊ।
ਤੂੰ ਤੋੜ ਕੇ ਦੇਖ ਲੈ, ਤੋੜ ਕੇ ਤਾਂ ਦੇਖ ਲੈ ਖਸਮਾ।
ਓਏ ਯਾਰ ਮੇਰਾ ਦੇਖਿਆ ਓਏ, ਮੈਂ ਤਾਂ ਪਿਆ ਸੀ। ਇੱਧਰ ਦੀ ਆ, ਤੈਨੂੰ ਦਿਖਾਵਾਂ ਸਾਰਾ, ਠੀਕ ਹੈ ਨਾ? ਆ ਦੇਖ, ਆ ਦੇਖ, ਇੱਧਰ ਆ ਜਾ ਕਰ, ਇਹ ਆ ਦੇਖ।
ਓਏ
ਸਹੀ ਨਹੀਂ ਗਾ, ਸਹੀ ਨਹੀਂ ਗਾ ਚਾਚਾ।
ਓਏ ਯਾਰ ਟਰਾਲੀ 'ਚ ਵੜ ਕੇ ਕੀ ਕਰਨਾ ਯਾਰ?
ਓ ਯਾਰ ਤੈਨੂੰ ਯਾਰ ਗੱਲ ਸੁਣ ਚਾਚਾ, ਮੇਰੀ ਗੱਲ ਸੁਣ, ਬਹੂਆਂ ਤੋਂ ਚੋਰ ਨਾ ਮਰਾ ਮੁੜ ਕੇ ਤੈਨੂੰ।
ਉਹ ਤਿਲਕਦਾ ਵੀ।
ਉਹ ਤਿਲਕਦਾ ਹੈ ਤਾਂ ਹੀ ਤਾਂ ਤੈਨੂੰ ਕਹਿ ਰਿਹਾ ਮਾੜਾ ਜਿਹਾ ਸੈੱਟ ਕਰ ਯਾਰ।
ਖੜ ਜਾ ਫਿਰ, ਐਂ ਕਰ ਪਰਨੇ ਨਾਲ ਬੰਨ ਦਿੰਦਾ ਓਏ।
ਓਏ ਐ ਨਹੀਂ ਲੋਟ ਆਉਂਦੇ, ਓਏ ਨਹੀਂ ਲੋਟ ਆਉਂਦੇ ਐ।
ਪਰਨੇ ਨਾਲ ਬੰਨਾ ਓਏ, ਐਂ ਕਰ ਤੂੰ ਚੱਲ ਟਰਾਲੀ 'ਚ।
ਹੋਰ ਓ ਯਾਰ ਤੂੰ ਚਾਚਾ ਤੇਰੇ ਗੱਲ ਸੁਣ, ਤੂੰ ਸਿਆਣਾ ਬਿਆਣਾ ਬੰਦਾ, ਜਿੰਨਾ ਤੇਰਾ ਦਿਮਾਗ ਆ ਮੇਰਾ ਹੈ ਨਹੀਂ, ਮੇਰਾ ਹੈ ਨਹੀਂ ਦਿਮਾਗ। ਜੇ ਮੇਰਾ ਦਿਮਾਗ ਹੁੰਦਾ ਮੈਂ ਤੇਰੀ ਥਾਂ ਤੇ ਨਾ ਹੁੰਦਾ, ਮੇਰਾ ਦਿਮਾਗ ਹੈ ਨਹੀਂ।
ਤੂੰ ਚੜ ਜਾ ਟਰਾਲੀ 'ਚ।
ਓ ਯਾਰ ਚਾਚਾ ਤੂੰ ਮੁੰਡਾ ਖੁੰਡਾ ਯਾਰ ਵੜ ਜਾ 2 ਮਿੰਟ ਚ, ਸੀਜ਼ਨ ਦਾ ਕੰਮ ਹੈ, ਠੀਕ ਹੈ ਨਾ? ਨਵੇੜ ਗਏ ਕੰਮ, ਹੱਥਾਂ ਨੂੰ 20-25 ਟਰਾਲੀਆਂ ਬਣਾਵਾਂਗੇ। ਚਾਚੇ ਓ ਚਾਚੇ, ਊਂ ਤਾਂ ਕਹੀ ਜਾਂਦਾ ਕਿ ਬੁੜੀ ਲੜੇ ਭੜੋਲੇ ਚ ਲਿਪ ਲਈ ਸੀ ਹੈ, ਹੁਣ ਤੂੰ ਟਾਈਮ ਖਰਾਬ ਕਹੀ ਜਾਂਦਾ ਯਾਰ।
ਹਾਂ
ਨੇੜ ਉਹਦੇ ਕਰ ਲੋਟ ਨੂੰ ਜਾ ਕੇ ਵੜ ਜਾ, ਵੜ ਮੇਰਾ ਪੁੱਤ, ਵੜ ਮੇਰਾ ਪੁੱਤ, ਚਾਚਾ ਪੁੱਤ ਬਣ, ਚਾਚਾ ਪੁੱਤ ਬਣ ਜਾ, ਬਣ ਜਾ, ਕਰਾਂ ਕਰ ਕਰਾਂ ਮੇਰਾ ਚਾਚਾ ਪੁੱਤ ਸੈੱਟ ਟਕਾ ਕੇ।
ਓਏ ਲੋਟ ਤਾਂ ਹੈਗਾ ਯਾਰ, ਪੱਕੀ ਗੱਲ ਆ? ਓਏ ਠੀਕ ਤਾਂ ਹੈਗਾ ਓਏ।
ਉਹ ਨਹੀਂ ਠੀਕ ਇਹ। ਉਹ ਯਾਰ ਆਵੇ ਇੱਥੋਂ ਆ ਦੇਖ, ਮਾਰ ਨਿਗਾ ਚੱਜ ਨਾਲ।
ਕਿੱਥੋਂ?
ਉਹ ਚੱਜ ਨਾਲ ਨਿਗਾਹ ਮਾਰੇਗਾ ਤਾਂ ਫੇਰ।
ਓ ਯਾਰ ਸਹੀ ਆ ਯਾਰ, ਕਹਿ ਲਿਆ ਰੂਹੀ ਮਾਰੀ ਜਾਂਦਾ ਯਾਰ ਤੂੰ ਯਾਰ।
ਓਹੋ ਚੱਜ ਨਾਲ ਨਿਗਾਹ ਮਾਰੇਗਾ ਤਾਂ ਫੇਰ ਹੀ ਆ, ਹੋਣਾ।
ਹਾਂ ਓਏ ਨਿਕਲਦਾ ਤਾਂ ਹੈ ਨਹੀਂ ਇਹ ਠੀਕ।
ਓਏ ਉਹ ਨਹੀਂ ਹੋਣਾ, ਖੜ ਜਾ, ਕੁਛ ਨਹੀਂ ਹੁੰਦਾ।
ਓਏ ਓਏ ਆ ਕੀ ਕਰ ਗਿਆ ਯਾਰ ਤੂੰ?
ਓ ਤੈਨੂੰ ਮੈਂ ਦੱਸਦਾ ਸੁਣ, ਓਏ ਗੱਲ ਤਾਂ ਸੁਣ ਲੈ।
ਓਏ ਓਏ ਕਹਿ ਲਿਆ ਓਏ, ਓਏ ਮੇਰਾ ਸਾਲਿਆ ਮੇਰਿਆ।
ਓਏ ਖੜ ਜਾ, ਓਏ ਖੜ ਜਾ, ਕੁਛ ਨਹੀਂ ਹੁੰਦਾ, ਓਏ ਕੁਛ ਨਹੀਂ ਹੁੰਦਾ।
ਓਏ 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 ਮੇਰਾ ਸਾਲਾ, ਓਏ ਕਹਿ ਲਿਆ ਓਏ, ਓਏ ਮੇਰਾ ਸਾਲਾ ਮੇਰਾ ਮਾਰ ਦੇ
ਲੈ ਨਜ਼ਾਰੇ ਆਉਂਦਾ ਨਜ਼ਾਰਾ।
ਓਏ, ਮਾਰਤਾ ਓਏ। ਓਏ
ਲੈ ਨਜ਼ਾਰੇ।
ਓ ਕੈਲੇ ਓਏ!
ਸੀ ਮੇਰਾ ਸਾਲਕੜਾ।
ਓ ਕੈਲੇ ਓਏ! ਓਏ! ਓ ਮੈਂ ਮਰ ਜੂ ਮੇਰਾ ਸਾਲਾ ਮੇਰੇ। ਓ ਕੈਲੇ ਓਏ! ਓਏ! ਓਏ ਕੈਲੇ ਓਏ! ਓ ਕੈਲੇ ਓਏ! ਓਏ! ਓਏ ਮੇਰਾ ਸਾਲਾ ਮਰ ਜੂ ਓਏ ਮੈਂ ਓਏ! ਓ ਖੋਲ ਦੇ, ਤੇਰਾ ਬੇੜਾ ਬਹਿ ਜਾ ਓਏ! ਓਏ!
ਹੁਣ ਲੈ ਲੈ ਨਜ਼ਾਰੇ ਚਾਚਾ ਓਏ।
ਓਏ!
ਲੈ ਨਜ਼ਾਰੇ, ਆਕੜਦਾ ਸੀ ਉਦੋਂ। ਪੁੱਤ ਮੇਰੇ ਚਾਚਾ ਚਾਚਾ ਕਹਿੰਦੇ ਦਾ ਮੂੰਹ ਨਹੀਂ ਸੀ ਚੱਕਦੇ। ਪਤਾ ਲੱਗਦਾ ਕਣਕਾਂ ਤੋਂ ਤੂੜੀ ਕਿਵੇਂ ਬਣਦੀ ਐ। ਐਡਾ ਜਗਮੈਲ ਦਾ ਪੈੜਾ ਮਾੜਾ ਨਾ, ਜਦੋਂ ਦਾ ਟਰਾਲੀ 'ਚ ਵੜਿਆ ਲੋਹੜ ਹੀ ਲਈ ਜਾਂਦਾ ਉਦੋਂ ਦਾ। ਲੈ ਨਜ਼ਾਰੇ ਪੁੱਤ ਮੇਰਿਆ। ਓਏ, ਹੈਲੋ। ਓਏ ਹੈਗਾ? ਓ ਹੈਲੋ।
ਓਏ।
ਓ ਅਮਨਾ ਚਾਚਾ ਸਿਆ, ਚਾਚਾ ਸਿਆ।
ਏ।
ਓ ਹੈਲੋ, ਹੈਗਾ?
ਏ ਓਏ, ਬਾਹਰ ਹੋਵੇ।
ਨਹੀਂ, ਉਹਦਾ ਤੈਨੂੰ ਕਿਹਨੇ ਕਿਹਾ ਸੀ ਮਗਰ ਦੀ ਆ ਇੱਧਰ, ਮਗਰ ਦੀ ਆ ਇੱਧਰ? ਇਹ ਮੇਰੇ ਛਾਰਕੜੇ ਦੀ ਹਵਾ ਪਤਾ ਕਿੰਨੀ ਤੇਜ਼ ਚੱਲਦੀ ਆ।
ਤੇਰਾ ਬੇੜਾ ਬਜੇ।
ਤੂੰ ਤਾਂ ਸਾਨੂੰ ਨੌਕਰਾਂ ਨੂੰ ਫੁੱਦੂ ਸਮਝਦਾ ਤੂੰ।
ਉਹ ਮਰ ਗਿਆ, ਉਹ ਕਹਿ ਲਿਆ ਤੇਰੇ।
ਤੈਨੂੰ ਲੱਗਦਾ ਕਿ ਨਹੀਂ ਅਸੀਂ ਉਹੀ ਫਿਰਦੇ ਆ।
ਹਾਏ ਓਏ।
ਓਏ ਨਿਆਲੇ ਫਿਰ ਮਗਰਲੇ ਬੱਚਾ।
ਮੇਰਾ ਸਾਲਾ
ਉਹ ਵਿੱਚੇ ਹਲੇ ਮੈਂ ਵਿੱਚੇ ਨੱਪ ਦੂੰਗਾ, ਮੈਂ ਵਿੱਚੇ ਨੱਪ ਦੂੰ, ਵਿੱਚੇ ਨੱਪ ਦੂੰਗਾ, ਮੈਂ ਵਿੱਚੇ ਨੱਪ ਦੂੰ।
ਤੈਨੂੰ, ਮੇਰਾ ਸਾਲਾ ਮੈਂ ਮੇਰਾ।
ਇੱਥੇ ਛਡਾਉਣ ਵਾਲਾ ਵੀ ਕੋਈ ਹੈ ਨਹੀਂਗਾ, ਹੈ ਨਹੀਂਗਾ, ਹੈ ਨਹੀਂਗਾ ਛਡਾਉਣ ਵਾਲਾ।
ਉਹ ਮੈਂ ਕੱਢ ਲਾ। ਓਏ ਬਾਈ ਬਣੇ, ਬਾਹਰ ਕੱਢ ਲਾ ਓਏ, ਬਾਹਰ ਕੱਢ ਲਾ।
ਬਾਹਰ ਕੱਢ ਨਾਲੇ ਬਾਹਰ ਲੜਨਾ ਪੈ ਜੀ ਹੁਣ ਤੈਨੂੰ ਦੱਸਾਂ।
ਓ ਕੱਢ ਲਾ ਓਏ, ਮੈਂ ਹੱਥ ਬੰਨ੍ਹਦਾ ਤੇਰੇ, ਬਾਹਰ ਕੱਢ ਲਾ। ਉਹ ਕੱਢ ਲਾ, ਉਹ ਕੱਢ ਲਾ।
ਹਾਂ, ਹੱਥ ਤਾਂ ਬੰਨੇਗਾ ਹੀ। ਤੂੰ ਸਾਨੂੰ ਡਰਾਈਵਰਾਂ ਨੂੰ ਫੁੱਦੂ ਗਿਣਦਾ।
ਓਏ ਓਏ,
ਤੈਨੂੰ ਪਤਾ ਡਰਾਈਵਰੀਆਂ ਹੁੰਦੀਆਂ ਕੀ ਆ? ਤੇਰੇ ਸਾਹਮਣੇ ਵੀ ਖਨੀ ਮਸ਼ੀਨਰੀਆਂ ਚਲਾਉਣੀਆਂ ਸੌਖੀਆਂ ਹੀ ਆ।
ਉਹ ਮਾਰਤਾ ਓਏ ਮੈਂ ਕਰ ਲਿਆ।
ਏ ਮਾਰਤਾ ਨਾਲੇ ਨਾ ਮਾਰਤਾ।
ਕਹਿ ਲਿਆ ਓਏ ਮੇਰਾ ਸਾਲਿਆ, ਤੂੰ ਬਦਲਾ ਲੈ ਲਿਆ ਓਏ ਥਾਂ ਦਾ।
ਉਹ ਕਿਹੜੇ ਬਦਲੇ ਲੈ ਲੈ?
ਹਾਏ ਓਏ ਸਾਲਿਆ ਮੇਰਿਆ ਓਏ।
ਕਿਹੜੇ ਤੇਰੇ ਮੈਂ ਲੈ ਲਏ ਬਦਲੇ? ਹਲੇ ਤਾਂ ਮੈਂ ਤਰਸ ਕਰ ਗਿਆ।
ਓਏ ਓਏ, ਤੂੰ ਕਿਹੜੇ ਜਨਮ ਦਾ ਬਦਲਾ ਲੈ ਲਿਆ ਓ ਮੇਰਾ ਸਾਲਿਆ ਮੇਰੇ ਕੋਲ।
ਉਹ ਕੋਈ ਨਹੀਂ, ਬਚ ਗਿਆ, ਬਚ ਗਿਆ, ਆ ਜਾ।
ਹਾਏ ਓਏ, ਹਾਏ ਓਏ, ਹਾਏ ਓਏ ਮੇਰਾ ਸਾਲਿਆ ਓਏ।
ਲੱਗ ਗਿਆ ਪਤਾ, ਲੱਗ ਗਿਆ ਪਤਾ। ਓਏ ਲੱਗ ਗਿਆ ਪਤਾ, ਆ ਗਈ ਨੌਲੇਜ।
ਹਾਏ,
ਜਿਹੜੇ ਅਸੀਂ ਡਰਾਈਵਰ ਹੁੰਦੇ ਆ ਨਾ, ਸਾਡੀਆਂ ਜ਼ਿੰਦਗੀਆਂ ਮੌਤ ਨਾਲ ਖਹਿੰਦੀਆਂ ਹੁੰਦੀਆਂ, ਠੀਕ ਆ? ਤੁਸੀਂ ਸਾਨੂੰ ਗਿਣਦੇ ਆ ਫੁੱਦੂ, ਤੁਹਾਨੂੰ ਲੱਗਦਾ ਵੀ ਡਰਾਈਵਰ ਖਨੀ ਈਜੀ ਤੁਰੇ ਫਿਰਦੇ ਆ। ਨਹੀਂ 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 ਨਹੀਂ, ਆਇਆ ਸਵਾਦ।
ਕਹਿ ਲਿਆ ਮੇਰਾ ਸਾਲਿਆ ਓਏ।
ਹਾਂ, ਉਹ ਉਤਰਿਆ ਥੱਲੇ।
ਓਏ ਓਏ, ਮੈਨੂੰ ਤਾਰ ਲਾ ਓਏ, ਜੇ ਇੱਥੋਂ ਉਤਰੂ ਕੰਜਰਾ ਢਿੱਗ ਡਿੱਗੂ, ਤੂੜੀ ਡਿੱਲ ਜੂ ਥੱਲੇ ਓਏ।
ਹਾਂ ਓਏ ਓਏ, ਉਹ ਜਾਨੋਂ ਮਸਾਂ ਬਚਿਆ, ਮਰਨੋਂ ਮਸਾਂ ਬਚਿਆ, ਮੇਰੇ ਸਾਲੇ ਨੂੰ ਫੇਰ ਤੂੜੀ ਦੀ ਪਈ ਆ। ਜੇ ਮਰ ਜਾਂਦਾ ਫੇਰ?
ਓਏ 6 ਮਹੀਨਿਆਂ ਦੀ ਮਿਹਨਤ ਆ ਮੇਰਾ ਸਾਲਿਆ, ਕਰ ਕਰਾ ਕੇ ਜੱਟਾਂ ਨੂੰ ਤੂੜੀ ਬਚਦੀ ਆ ਮਸਾਂ।
ਮਿਹਨਤ ਟੱਟੂ ਆ ਜਾਂ ਮਾਰੀ ਜਾਂਦਾ। ਹੈਂ, ਤੂੜੀ ਚਿੱਤੜਾਂ ਚ ਲੈ ਲਈ, ਜਾਂ ਮਰ ਜਾਂਦਾ ਤੇਰੇ ਥੱਲੇ ਆ ਜਾ। ਜਾਂ ਚਾਚੀ ਨੂੰ ਨਾ ਦੱਸੀ ਜਾ ਕੇ ਵੀ ਉੱਥੇ ਕੈਲੇ ਨੇ ਮਾੜਾ ਜਿਹਾ ਐਂ ਕਰਤਾ।
ਮਾੜਾ ਜਿਹਾ ਮੇਰਾ ਸਾਲਾ, ਮੇਰੀ ਜਾਨ ਮਸਾਂ ਬਚੀ ਆ।
ਹੈਂ, ਤਾਂ ਤੂੰ ਪੰਗੇ ਕਿਉਂ ਲੈਂਦਾ? ਤੈਨੂੰ ਕੀ ਲੈ ਕੇ ਅਸੀਂ ਡਾਕਟਰ ਕੰਮ ਕਰ ਰਹੇ ਸੀ।
ਕਹਿ ਲਿਆ ਤਾਂ ਤੂੰ ਮੇਰਾ ਸਾਲਿਆ ਜਨਮਾਂ ਜਨਮਾਂ ਦਾ, ਤੇਰੀ ਸਹੁੰ, ਤੂੰ ਮੇਰਾ ਸਾਲਿਆ ਅੱਜ ਮੇਰਾ ਸਾਲਿਆ ਜਨਮਾਂ ਜਨਮਾਂ ਦਾ ਮੇਰਾ ਸਾਲਿਆ ਤਾਂ ਉਹ ਕੱਢ ਲਿਆ ਅੱਜ।
ਉਹ ਨਹੀਂ ਕੁਛ ਨਹੀਂ ਆ ਜਾ। ਉਹ ਨਹੀਂ ਚਾਚਾ, ਮੇਰੀ ਗੱਲ ਸੁਣ, ਜੇ ਮੇਰਾ ਦਿਲ ਚ ਹੁੰਦਾ ਮੈਂ ਵਿੱਚੇ ਹੀ ਨੱਪ ਦਿੰਦਾ। ਮੇਰੇ ਦਿਲ ਚ ਪਾਪ ਹੈ ਨਹੀਂ ਸੀ ਓਏ, ਪਾਪ ਹੈ ਨਹੀਂ ਸੀ।
ਸਾਰੇ ਵਾਧੇ ਘਾਟੇ। ਪਾਪ ਕਿਉਂ ਨਹੀਂ ਸੀ?
ਹਾਂ,
ਸਾਰਾ ਦਾ ਮੇਰਾ ਸਾਲਾ, ਮੇਰੀ ਤਾਂ ਜਾਨ ਮਸਾਂ ਬਚੀ ਆ।
ਜੇ ਮੇਰੇ ਦਿਲ ਚ ਪਾਪ ਹੁੰਦਾ ਤੈਨੂੰ ਵਿੱਚੇ ਹੀ ਨੱਪ ਦਿੰਦਾ। ਪਾਪ ਹੈ ਨਹੀਂ ਸੀ।
ਨਾ ਪੰਨਾ ਦੇ।
ਇਹ ਦਿਲ ਪਾਪੀ ਨੀ ਗਾ, ਇਹਨੂੰ ਤੰਗ ਕਰਦਾ ਤੂੰ ਜਾਣ ਕੇ।
ਓਏ ਓਏ ਮੇਰੀ ਗੱਲ ਸੁਣ ਓਏ, ਓਏ ਮੇਰੀ ਗੱਲ ਸੁਣੀ।
ਹੈਂ,
ਉਹ ਤੂੰ ਤਾਂ ਥੋੜਾ ਖਰਾਬ ਆ, ਮਾੜਾ ਚੜ ਕੇ ਸੈੱਟ ਕਰੀ।
ਕਿਹੜਾ? ਬੱਲੇ ਓਏ ਤੇ ਬੱਲੇ, ਹੁਣ ਇਹਦਾ ਮਤਲਬ ਮੈਨੂੰ
ਕਰ ਸਾਲੇ ਦੇ ਕਰ, ਉਹਨੂੰ ਸੈੱਟ ਕਰ, ਕਰ ਸੈੱਟ, ਕਰ ਸੈੱਟ, ਕਰ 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 ਸੈੱਟ, ਤੈਨੂੰ ਵਿੱਚ ਵੜੂ ਮੇਰਾ ਸਾਲਿਆ ਮੇਰਾ ਹੁਣ।
ਓਏ ਨਾ ਚਾਚਾ, ਚੱਲ ਕੋਈ ਨਹੀਂ। ਓ ਚਾਚਾ ਕੋਈ ਨਹੀਂ, ਹੱਸਦਾ ਸੀ ਓਏ, ਓਏ ਹੱਸਦਾ ਸੀ ਚਾਚਾ। ਕਰ ਦਿੰਦੇ ਸੈੱਟ, ਕਰ ਦਿੰਦੇ, ਠੀਕ ਹੈ। ਓ ਨਹੀਂ ਚਾਚਾ, ਮੇਰੀ ਗੱਲ ਸੁਣ ਚਾਚਾ, ਓਏ ਹੈਲੋ ਚਾਚਾ।
ਚੱਲ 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 ਚੱਲ।
ਓ ਮੈਂ ਕਿਵੇਂ ਚੜ੍ਹਦੀ ਚਾਚਾ? ਓਏ ਪਸ਼ੂਆਂ ਨੂੰ ਪਾਉਣੇ ਆ ਨਾ, ਬੇਅਦਬੀ ਕਰ ਇਹਦੀ ਨਾ, ਇਹ ਪਸ਼ੂਆਂ ਨੂੰ ਪਾਉਣੇ ਆ ਚਾਚਾ। ਚੱਲ ਤੈਨੂੰ ਪਾਣੀ ਪੂਣੀ ਪਿਆਵਾਂ। ਪਤਾ ਲੱਗ ਗਿਆ ਹੁਣ, ਅਕਲ ਆ ਗਈ ਹੈ।
ਅਕਲ ਆ ਗਈ ਨਾ, ਹੋਰ ਆ ਗਈ।
ਨੌਕਰੀਆਂ ਕਰਨੀਆਂ ਬਹੁਤ ਔਖੀਆਂ। ਲਾ ਇੱਧਰ ਚਾਚਾ ਜੀ ਸਿਓ, ਲਓ ਚਾਚਾ ਜੀ ਸਿਓ।
ਹਾਏ ਹਾਏ।
ਓਏ ਖੜ ਜਾ ਯਾਰ।
ਓਏ ਖੜ
ਓ ਪਹਿਲਾਂ ਆਹ ਲੱਗੂ ਖਸਮ।
ਓ ਲਾ ਲਾ, ਪਹਿਲਾਂ ਤੂੰ ਲਾ ਲਾ, ਹਲੇ ਵੀ ਨੌਲਜਾਂ ਦਿੰਦਾ ਸੁੱਡਲ।
ਨੌਲਜਾਂ ਦਿੰਦਾ ਨਾ ਹੋਰ। ਖੜ ਜਾ ਯਾਰ ਇੱਕ ਮਿੰਟ ਤੂੰ।
ਚਾਚਾ।
ਓ ਖੜ ਜਾ ਯਾਰ ਇੱਕ ਮਿੰਟ ਯਾਰ, ਲਵਾ ਦੇ ਨਾਲ ਲੱਗ ਕੇ ਯਾਰ।
ਲਾ ਲਾ।
ਹੋਰ ਤੱਕ।
ਇਹ ਚੱਲ, ਇਹਨੂੰ ਤਾਂ ਨੂੰ ਚੱਕ ਚੱਲ।
ਹੋਰ ਤੱਕ। ਖੜ ਜਾ, ਤਾਹਾਂ ਤੋਂ ਵੀ ਲਾ ਦੀ। ਲੈ।
ਚਾਚਾ।
ਚੱਲ ਐ ਕਰ, ਮੇਰੀ ਗੱਲ ਸੁਣ।
ਹਾਂ।
ਤੋਰ ਮਸ਼ੀਨ।
ਚਾਚਾ, ਗੱਲ ਸੁਣ।
ਹਾਂ।
ਲੱਗਦਾ ਯਾਰ ਭੂਤਨਾ ਜਿਹਾ ਹਲੇ ਵੀ।
ਸੱਚੇ ਭੈਣ ਤੇਰੀ ਨੂੰ।